Ludhiana ਦੇ ਵਿੱਚ ਕੁਝ ਦਿਨ ਪਹਿਲਾਂ ਇਨਕਮ ਟੈਕਸ ਦੀ ਰੇਡ ਕਾਫੀ ਕਾਰੋਬਾਰੀਆਂ ਤੇ ਪਈ ਸੀ। ਹੁੰਡੀ ਪਰਚਾ ਤੋਂ ਲੈ ਕੇ ਇਲੈਕਟ੍ਰੋਨਿਕ ਕਾਰੋਬਾਰੀਆਂ ਤੇ ਇਹ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਪਈ ਸੀ, ਜਿਸ ਤੋਂ ਬਾਅਦ ਕਈ ਪਰਚੀਆਂ, ਕੱਚੀ ਪਰਚੀਆਂ ਜਿਹੜੀਆਂ ਨੇ ਉਹ ਬਰਾਮਦ ਇਨਕਮ ਟੈਕਸ ਦੇ ਅਫਸਰਾਂ ਨੇ ਕੀਤੀਆਂ ਸੀਗੀਆਂ, ਆਪਣੇ ਕਬਜ਼ੇ ਦੇ ਵਿੱਚ ਲਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਬਹੁਤ ਲੋਕਾਂ ਦੇ ਨਾਲ ਲੈਣ ਦੇਣ ਦਾ ਕੱਚਾ ਹਿਸਾਬ ਉਹ ਲਿਖਿਆ ਹੋਇਆ ਸੀਗਾ। ਟੈਕਸ ਚੋਰੀ ਕਰਨ ਦੇ ਵਾਸਤੇ, ਆਪਣੀ ਇਨਕਮ ਘੱਟ ਦਿਖਾਉਣ ਦੇ ਵਾਸਤੇ ਕੱਚੀਆਂ ਕਾਪੀਆਂ, ਕੱਚੀਆਂ ਪਰਚੀਆਂ ਜਿਹੜੀਆਂ ਨੇ ਉਹ ਵਰਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਇਨਕਮ ਟੈਕਸ ਨੇ ਉਹ ਸਾਰੇ ਕਾਗਜ਼ ਜਿਹੜੇ ਨੇ, ਸਾਰੀਆਂ ਪਰਚੀਆਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਸੀ ਤੇ ਇੱਕ ਇੱਕ ਕਰਕੇ ਉਹਨਾਂ ਦੀ ਜਾਂਚ ਕਰਨੀ ਸ਼ੁਰੂ ਕੀਤੀ। ਤਾਂ ਜਿਨ੍ਹਾਂ ਜਿਨ੍ਹਾਂ ਦੇ ਉਹ ਪਰਚੀਆਂ ਤੇ ਨਾਮ ਸੀਗੇ, ਤਾਂ ਹੁਣ ਉਹਨਾਂ ਨੂੰ ਇਨਕਮ ਟੈਕਸ ਦੇ ਨੋਟਿਸ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਤਾਂ ਵੱਡੇ ਪੱਧਰ ਤੇ ਉਹ ਕਾਰੋਬਾਰੀਆਂ ਤੇ ਲੁਧਿਆਣੇ ਦੇ ਵਿੱਚ ਉਹ ਰੇਡ ਪਈ ਸੀ, ਤਾਂ ਉਸ ਤੋਂ ਬਾਅਦ ਹੁਣ ਉਸ ਤੋਂ ਵੀ ਜ਼ਿਆਦਾ ਵੱਡੇ ਪੱਧਰ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਕੱਚੀਆਂ ਪਰਚੀਆਂ ਤੇ ਲਿਖੇ ਹੋਏ ਸੀ, ਉਹਨਾਂ ਨੂੰ ਇਨਕਮ ਟੈਕਸ ਦੇ ਨੋਟਿਸ ਆਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਲੋਕਾਂ ਦੇ ਉੱਤੇ ਇਨਕਮ ਟੈਕਸ ਹੁਣ ਸਖਤਾਈ ਕਰ ਰਿਹਾ, ਕਿਉਂਕਿ ਟੈਕਸ ਲੀਕੇਜਸ ਬਹੁਤ ਜਿਹੜੀਆਂ ਨੇ ਉਹ ਵੱਧ ਗਈਆਂ ਨੇ, ਚਾਹੇ ਫਿਰ ਉਹ GST ਦੀ ਹੋਵੇ, ਚਾਹੇ ਇਨਕਮ ਟੈਕਸ ਹੋਵੇ। ਟੈਕਸ ਲੀਕੇਜਸ ਜਿਹੜੀਆਂ ਨੇ ਉਹ ਬਹੁਤ ਵੱਧ ਗਈਆਂ ਨੇ। ਸਰਕਾਰ ਦੇ ਖਜ਼ਾਨੇ ਦੇ ਵਿੱਚ ਉਹ ਓਨਾ ਟੈਕਸ ਨਹੀਂ ਪਹੁੰਚ ਰਿਹਾ ਜਿੰਨੇ ਲੋਕਾਂ ਦੀ ਬਾਇੰਗ ਕਪੈਸਿਟੀ ਜਾਂ ਸੈਲਿੰਗ ਕਪੈਸਿਟੀ ਜਿਹੜੀ ਹੈ ਉਹ ਵੱਧ ਰਹੀ ਹੈ, ਕਿਉਂਕਿ ਲੋਕ ਘੱਟ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਆਪਣਾ ਟੈਕਸ ਬਚਾਉਣ ਦੇ ਵਾਸਤੇ ਕਿ ਸਰਕਾਰ ਦੇ ਖਾਤੇ ਦੇ ਵਿੱਚ ਉਹਨਾਂ ਦੇ ਪੈਸੇ ਜਿਹੜੇ ਆ ਨਾ ਚਲੇ ਜਾਣ। 100 ਤਰੀਕੇ ਉਹ, 100 ਕੁੰਡੀਆਂ ਜਿਹੜੀਆਂ ਨੇ ਉਹ ਲੱਭਦੇ ਨੇ ਵੀ ਉਹਨਾਂ ਦੇ ਪੈਸੇ ਜਿਹੜੇ ਨੇ ਸਰਕਾਰ ਦੇ ਖਾਤੇ 'ਚ ਨਾ ਚਲੇ ਜਾਣ, ਸਿਰਫ ਉਹਨਾਂ ਦੀ ਜੇਬ ਦੇ ਵਿੱਚ ਹੀ ਰਹਿਣ। ਜਿਸ ਤੋਂ ਬਾਅਦ ਇਨਕਮ ਟੈਕਸ ਦੀ ਰੇਡ ਬਹੁਤ ਕਾਰੋਬਾਰੀਆਂ ਤੇ ਲੁਧਿਆਣੇ ਦੇ ਵਿੱਚ ਪਈ, ਜਿਸ ਤੋਂ ਬਾਅਦ ਸਾਰੀ ਜਾਂਚ ਤੋਂ ਬਾਅਦ ਉਹ ਕੱਚੀਆਂ ਪਰਚੀਆਂ ਦੀ ਜਾਂਚ ਕੀਤੀ ਗਈ ਤੇ ਉਹਨਾਂ ਨੂੰ ਹੁਣ ਇਨਕਮ ਟੈਕਸ ਦੇ ਨੋਟਿਸ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਹੋਰ ਅੱਗੇ ਇਨਕਮ ਟੈਕਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈਆਂ ਕਰੇਗਾ, ਉਹ ਵੀ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਦੱਸਦੇ ਰਵਾਂਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। Ludhiana ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।